ਹਟ ਜਾ ਨਛੱਤਰ, ਮਾੜਾ ਸਾਈਡ ਤੇ, ਸਾਈਡ ਤੇ ਹੋ ਬਾਈ।
ਹੁਣ ਬੋਲ।
ਹੋ।
ਹਨਾ ਤਾਂ ਤੂੰ।
ਹੁਣ ਬੋਲ।
ਓਏ ਨਾਲੇ ਕਹਿੰਦੇ ਮਾੜਾ।
ਇਹਨੂੰ ਚੱਕ ਕੇ ਲਿਆ ਹੋ ਗਿਆ, ਗਲਤ ਬੋਲਦਾ ਇਹ।
ਹੈਂ?
ਜਦੋਂ ਸੇਵਾ ਕਰਦਾ ਦਿਲ ਖੁਸ਼ ਹੋ ਜਾਂਦਾ।
ਹਾਂ, ਫੇਰ
ਰੱਬੀ ਰੂਹ ਹੈ।
ਨਛੱਤਰ ਨਛੱਤਰ ਦਾ ਬਾਹਲੀ ਤਕੜੀ ਰੂਹ ਹੈ। ਇਹਨੂੰ ਤਾਂ ਕੱਲ ਉਹ ਟਰੈਕਟਰ ਵਾਲੇ ਵੀ ਯਾਦ ਕਰਦੇ, ਕਹਿੰਦੇ ਉਹ ਬਾਬਾ ਦਾ ਸਾਨੂੰ ਪ੍ਰਸ਼ਾਦਾ ਛਕਾ ਆਂਦਾ। ਦੂਜਾ ਪਤਾ ਨਹੀਂ ਕਹਿੰਦਾ ਇੱਕ ਮਗਰ ਪੈ ਗਿਆ ਕੋਈ ਉਹਨਾਂ ਦੇ ਹੈ। ਓਏ ਨਛੱਤਰਾ।
ਲੈ ਕਾਲੇ ਓਏ, ਓਏ ਕਾਲੇ।
ਬਾਰ ਬਾਰ, ਠੀਕ ਹੈ।
ਓਏ ਕਾਲੇ।
ਠੀਕ ਹੈ, ਠੀਕ ਹੈ।
ਆ ਚੱਕ ਲੱਤ ਮਾੜੀ ਜੀ।
ਕਮਲਿਆ।
ਲੱਤ।
ਉਹ ਤੋਰੀ ਕਰ, ਤੋਰੀ ਕਰ ਜਿਵੇਂ ਠੀਕ। ਇਧਰੋਂ ਕੱਢਣਾ ਸੀ ਬਾਹਰ।
ਆ ਬਾਈ ਲੱਤ ਚੱਕਣ ਨੂੰ ਕਹਿੰਦਾ।
ਭਰਾ ਮੇਰਾ ਹੱਥ ਪੈਰ ਤੇ ਨਾ।
ਮੈਂ ਕਿਹਾ ਯਾਰ ਜਮੇ ਨੀ ਤੇਰੇ ਪੈਰਾਂ ਜਿਵੇਂ ਰੂਹ ਤੇ ਖੜਾ ਹੁੰਨਾ ਏ।
ਹਾਂ, ਉਦੋਂ ਮੈਂ ਚਾਹ ਪੀ ਕਰਤਾ ਸੀ, ਰੱਖ ਤੇ ਸੀ ਹੁਣ ਮੈਂ।
ਉਹ ਰੂਹ ਤੇ ਤਾਂ ਤੁਹਾਡੇ ਵਰਗਾ।
ਰੂਹ ਤੇ ਖੜਾ ਹੁੰਨਾ ਏ।
ਆਹ ਫੜਾ, ਆਹ ਚੱਕਿਆ।
ਮੈਂ ਟਿੱਲੂ ਬਾਬਾ।
ਓਏ।
ਟਿੱਲੂ ਬਾਬਾ ਤੇ ਬਾਬੇ
ਆ ਯਾਰ ਚਾਬੀਆਂ ਐ ਕਿਸੇ ਦੀਆਂ ਸਤਨਾਮ ਓਏ।
ਮੇਰੀਆਂ ਮੇਰੀਆਂ।
ਹੈਂ? ਤੇਰੀਆਂ ਦਾ ਕਾਹਨੂੰ ਆ ਯਾਰ?
ਆਹ ਮੋਟਰਸਾਈਕਲ ਦੀ ਆ।
ਹੈਂ? ਕਿਸੇ ਦੀਆਂ ਦੇ ਦਿਓ ਯਾਰ ਜੇ ਇੱਥੇ ਆ ਗਿਆ ਤਾਂ।
ਜੇਸੀਬੀ ਇਹ ਉਹ ਟਰੈਕਟਰ ਵਾਲਿਆਂ ਦੀਆਂ ਨੇ, ਜੇਸੀਬੀ ਵਾਲਾ ਛੱਲਾ।
ਦੇਖੋ ਭਰਾਵਾ, ਪੁੱਛ ਕੇ ਦੇ ਦੀ।
ਹਾਂ, ਆ ਚਾਬੀਆਂ ਬਾਈ ਕਿਸੇ ਦੀਆਂ, ਚੰਗਾ ਆ ਲੈ ਜਾਓ। ਆਹ ਛੱਲਾ ਵਿੱਚ ਜੇ ਚਾਬੀ ਹੋਵੇ, ਆਹ ਚਾਬੀ ਆ। ਗੁਰਦੁਆਰਾ ਤਿੱਤਰ। ਆ ਜੱਗੀ, ਆ ਮੁੰਨੀ, ਆ ਕਾਲਾ, ਆ ਦਾਦੂ, ਆ ਨਾਮਾਨੰਦੀ।
ਆ ਉਹ ਸੀ ਨਾ ਜੀ ਇਹੋ ਜਿਹੀ ਮੀਟਿੰਗ।
ਆ ਜਾਓ, ਆ ਜਾਓ ਬਾਈ, ਆ ਜਾਓ, ਜੁੜ ਜਾਓ, ਜੁੜ ਜਾਓ, ਜਲਦੀ ਜਲਦੀ।
ਜਲਦੀ ਜਲਦੀ ਆ ਜਾਓ ਬਾਈ, ਜੁੜ ਜੁੜ ਕਰਾ ਓਏ।
ਕਿੰਨੇ ਜੁੜ ਗਏ?
ਹਲੇ ਕੁਛ ਨਹੀਂ। ਉਹ ਬੰਦ ਕਿਉਂ ਕਰਤੀ? ਕੀ ਹੋ ਗਿਆ?
ਉਹ ਨਟ ਕਸੀ ਯਾਰ, ਨਟ ਕਸ।
ਨਟ ਢਿੱਲਾ ਹੋ ਗਿਆ।
ਨਾ ਨਟ ਕਸ।
ਨਾ ਇਹ ਕਸਿਆ ਵਾਲਾ, ਇਹ ਟੁੱਟਣੀ ਸੀ ਬਾਈ, ਇਹ ਬੜਾ ਟਾਈਟ ਸੀ।
ਨਾ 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 ਨਾ।
ਟੁੱਟਿਆ ਨਹੀਂ, ਉਹ ਵੀ
ਉਹ ਕਮਲਿਆ ਹੋ ਜਾਂਦਾ ਹੁੰਦਾ ਹੈ।
ਹੋ ਜਾਂਦਾ।
ਖੋਲ ਲਾ ਲਾ ਤਾਬਲਾ, ਲਫਾਫਾ ਖੋਲੋ ਕਿਉਂ ਬੰਨਿਆ?
ਉਹ ਬੜਾ ਟਾਈਟ ਵੀ ਨਹੀਂ ਲੋਟ ਆਉਂਦਾ।
ਲਫਾਫਾ ਕਾਹਤੋਂ ਬੰਨਿਆ ਤੇ ਲਫਾਫਾ ਖੋਲ ਯਾਰ।
ਹੋ ਜਾਂਦਾ ਮਾੜਾ ਮੋਟਾ ਕੋਈ ਨਾ ਕੋਈ।
ਲਫਾਫਾ ਕਾਹਤੋਂ ਬੰਨਿਆ? ਮੈਂ ਮੋਟਰਸਾਈਕਲ ਉਹ ਲਿਆ ਨਾਲ ਪੇਚਕਸ ਖੜਾ, ਪੇਚਕਸ ਲਿਆ ਕੇ ਦਿੰਦਾ ਮੈਂ।
ਠੀਕ। ਚਾਹ ਚੂ ਪੀ ਕੇ ਆ ਜਾਓ ਭਰਾ, ਆਹ ਲੱਕੜਾਂ ਸਿੱਟਾਂਗੇ ਅੰਦਰ।
ਲੈ।
ਉਦੋਂ ਬੰਦ ਸੀਗੀ ਨਾ, ਉਦੋਂ ਮੈਂ
ਲੈ ਪਕੜ ਰੇ ਮੰਨਾ, ਪਕੜ ਰੇ।
ਬਸ।
ਆਹ ਚਾਹ ਪੀ, ਚਾਹ ਵੀ।
ਟੁੱਟ ਗਈ, ਹੈਂਡਲ ਟੁੱਟ ਗਿਆ।
ਉਹ ਭਰਾ ਮੇਰੇ ਐਂ ਹੀ ਹੁੰਦਾ ਇਹ ਟੁੱਟਾ ਖਾਨੂੰ ਆ।
ਹਾਂ, ਥੱਲੇ ਦੰਦਿਆਂ ਚ ਨਿਕਲ ਦੰਦੇ ਨਿਕਲ ਗਏ ਥੱਲੇ।
ਚਾਰ ਪੰਜ ਪੰਜ। ਸਾਰਾ ਕੁਝ ਪਤਾ ਲੱਗ ਜਾਊਗਾ।
ਦੰਦੇ ਨਿਕਲ ਗਏ ਥੱਲੇ। ਕਾਹ ਦੇ, ਕਾਹ ਦੇ, ਕਾਹ ਦੇ।
ਟਿੱਲੂ।
ਪਹਿਲਾਂ ਪਰੇ ਕਰ, ਪਰੇ ਕਰ, ਪਰੇ। ਇੱਕ ਵਾਰੀ ਹੋਰ ਪਰੇ ਕਰ, ਪਰੇ ਕਰ।
ਬੰਦ ਕਿੱਥੇ ਹੁੰਦਾ ਇਹ?
ਯਾਰ ਮੁੰਨੀ ਇੱਕ ਮਿੰਟ ਖੜ ਜਾ ਮੁੰਨੀ ਆ ਬਾਈ।
ਇੱਥੇ ਹੁੰਦਾ?
ਆ ਰਹੀ ਹੈ ਯਾਰ, ਆ ਰਹੀ ਹੈ ਘੋੜਾ।
ਹਾਂ ਹਾਂ, ਠੀਕ ਠੀਕ ਠੀਕ
ਆ ਦੇ
ਬੰਦ ਹੁਣ, ਬੰਦ ਹੁਣ, ਬੰਦ ਹੈ।
ਲੈ, ਆ ਦੇਖ ਲੈ ਲੈ, ਇੱਥੇ ਚੱਲਦਾ ਆ, ਦੇਖ
ਆ ਇੱਥੇ ਖੜ ਜਾ, ਇੱਕ ਮਿੰਟ, ਇੱਕ ਮਿੰਟ ਖੜ ਜਾ।
ਹੁਣ ਬੰਦ ਹੈ।
ਇੱਥੇ ਬੰਦ ਆ ਨਾ?
ਬੰਦ ਹੈ। ਆ ਦੇਖ, ਆ ਇੱਕ ਲੈ।
ਹਾਂ, ਫਿਰ ਹੈਂਡਲ ਸਹੀ ਕਰਨਾ, ਖੋਲ ਦੁਬਾਰੇ ਹੈਂਡਲ ਖੋਲ। ਇੱਥੇ ਜ਼ੀਰੋ ਨੂੰ ਸਹੀ ਇਹ ਯਾਰ ਬੰਦ ਕਰਕੇ ਖੋਲ। ਇੱਥੇ ਹੁਣ ਬੰਦ ਆ।
ਮੈਂ ਬਾਬਾ ਟਿੱਲੂ।
ਖੋਲ, ਦੰਦੇ ਕੱਢ, ਦੰਦੇ ਕੱਢ, ਦੰਦੇ ਕੱਢ। ਇਹ ਦੰਦੇ ਤਾਂ ਹੋਰ ਖੋਲ, ਹੋਰ ਖੋਲ, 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 ਖੋਲ। ਇਹ ਖੜ ਜਾ, ਹੁਣ ਚੱਲ।
ਇੱਥੇ ਟੇਢਾ ਕਰ ਇੱਥੇ, ਠੀਕ ਹੈ।
ਨਹੀਂ ਟੇਢਾ, ਦੰਦੇ ਦੰਦਾ ਪੈ ਗਏ, ਪੈ ਗਏ, ਪੈ ਗਏ ਦੰਦੇ, ਦੰਦਾ ਕਹ ਦੇ।
ਉਵੇਂ ਹੀ ਹੈ ਬਸ। ਮੈਂ ਬਾਬਾ ਟਿੱਲੂ।
ਮੈਂ ਤਾਂ ਬੰਦਿਆਂ ਨੂੰ ਕਹੀ ਜਾਂਦਾ ਕੋਈ ਬੰਦਾ ਪਾ ਰਾਜਸਥਾਨ ਚ ਤੋਰਨੇ ਦਰਬਾਰ ਸਾਹਿਬ ਪਈ ਜਾਂਦਾ ਹੈ।
ਹਾਂ ਬਸ, ਹਾਂ ਜੀ, ਸਹੀ ਆ ਹੁਣ।
ਆ ਤੇਰੇ ਸਾਹਮਣੇ ਬੋਲੀ ਜਾਂਦਾ, ਇੱਥੇ ਬੰਦੇ ਆਏ ਨੇ ਲੱਕੜਾਂ ਵਾਲੇ ਅੱਜ ਨਾਮਾ ਨਦੀ ਤੋਂ।
ਕਿੱਥੇ? ਅੱਛਾ,
ਵੀ ਕਿੰਨਾ ਦੇ ਦਿਆ ਕਰਾਂਗੇ ਆਪਾਂ?
5 ਲੱਖ।
7000 ਰੁਪਇਆ ਦੇ ਦਿਆ ਕਰਾਂਗੇ ਭਾਈ, ਜੇ ਕੋਈ ਬੰਦਾ ਹੋਵੇ ਤਾਂ।
ਕਿੱਥੇ?
ਉਹ ਆਪਣਾ ਰਾਜਸਥਾਨ ਚ ਇੱਥੇ ਤੁਹਾਡੇ ਪਿੰਡ ਦਾ ਦਰਜੀ ਰਹਿੰਦਾ ਉੱਥੇ ਸਤਨਾਮ।
ਬੁੜਾ ਜਿਹਾ ਤਾਂ ਬਾਜੂ ਦੀ ਰਾਖੀ ਇੱਥੇ ਆ।
ਕਿਉਂ ਸਾਡੇ ਦਿਮਾਗ ਪਾ
7000 ਚ ਕੋਈ ਬੁੜਾ ਰਾਖੀ ਵਾਸਤੇ ਤਾਂ ਬਹਿ ਜੂਗਾ।
ਓਏ ਆਹੋ ਰਾਖੀ ਵਾਸਤੇ।
ਰਾਖੀ ਵਾਸਤੇ ਜਿਹੜੀ ਮੈਂ 7000 ਚ ਕੌਣ ਬੈਠੂ ਬਾਬੇ ਯਾਰ? 7000 ਚ ਕੌਣ ਬੈਠੂ?
7।
15,000 ਰੁਪਏ ਚ ਗੱਲ ਕਰ ਲਾ।
ਕਹਿੰਦੇ 15,000 ਰੁਪਇਆ ਚਾਹੀਦਾ, ਅੱਜ ਵਗ ਚੱਲਦੇ ਆ।
ਲੈ ਜੱਗੀ ਬਾਈ।
ਲਿਆ ਪੇ ਲਾਸਟ ਪੇਜ ਕਾ ਫੜਾ ਮੇਰਾ, ਮੋਟਰ ਤੇ ਲੋਡ ਪੈਂਦੀ ਰਹਿੰਦੀ ਬਾਈ ਮੈਨੂੰ ਇਹ।
ਹਾਂ ਰੇ ਕਰ ਲੈ ਗੱਲ, ਲੈ ਆ ਕਰ ਲੈ ਗੱਲ।
ਹੁਣ ਕਹਿੰਦੇ ਦੂਰ ਜਾਵਾਂਗੇ ਤਾਂ ਫਾਇਦਾ ਵੀ ਹੋਵੇ।
ਲੈ ਮੇਰੇ ਨਾਲ ਕਰਾ ਦੇ।
Satnam ਨਾ ਕਰਾ। ਮੈਂ ਬਾਬਾ।
ਹੈਲੋ, ਲੰਗਰ ਦਾ ਬਣਾ ਹੀ ਕਰੋ ਜਦੋਂ ਰਿਹਾ ਗੁਰਬਤ। ਕਿੰਨੇ ਬੰਦਿਆਂ ਦਾ ਲੰਗਰ ਬਣਾਉਣਾ ਹੈ?
15,000 ਦਾ ਕੋਈ।
ਉਹ ਤਾਂ ਫਿਰ ਬੰਦੇ ਹੋਣਗੇ, ਜੇ ਇਕੱਲਾ ਬੰਦਾ ਤਾਂ ਇੰਨੀ ਸੰਗਤ ਦਾ ਬਣਾ ਵੀ ਨਹੀਂ ਸਕਦਾ, ਤਾਂ ਬੰਦੇ ਚਾਹੀਦੇ ਨਾ।
ਹਾਂਜੀ ਹੁਣ ਤਾਂ ਉਹ ਲੈ ਲਓ ਰੇੜੀ, ਲੈ ਲਓ, ਇਹਨੂੰ ਸਿੱਟੋ ਅੰਦਰ ਆਪਾਂ। ਉਹ ਕਿੱਥੇ ਰੇੜੀ?
ਇਕੱਲਾ ਬੰਦਾ 1000 ਬੰਦੇ ਦੇ ਲੰਗਰ ਕਿਵੇਂ ਬਣਾ ਦੂਗਾ? ਫਿਰ ਤਾਂ ਹੱਥ ਨੂੰ ਬਣਾਊ।
ਲਿਆ।
ਬਾਬੇ ਯਾਰ, ਸਾਨੂੰ ਨਹੀਂ ਪਤਾ, ਅਸ ਤਾਂ ਲੱਕੜਾਂ ਵਾਲੇ ਲਾਉਣ ਵਾਲੇ।
ਕੌਣ ਲੈ ਗਿਆ ਫਿਰ ਇੱਥੋਂ?
ਉਹ ਭਾਈ ਤੈਨੂੰ ਦੇਣੀ ਨੀ।
ਚੱਲ ਛੱਡ ਬਾਬਾ, ਰਹਿਣ ਦੇ।
ਓਏ ਆ ਪਈ, ਆ ਪਈ।
ਲੈ ਫੜ ਯਾਰ, ਤੂੰ ਆ ਫੜ, ਘੱਟ ਤਾਂ ਪਰੇ
ਹਾਂਜੀ ਵਧੀਆ ਕਰਿਆ।
ਨਛੱਤਰਾ।
ਮਿੱਤਰਾ ਮੈਂ ਲਾ ਕੇ 4-5 ਦਿਨ।
ਉਹ ਮੇਰੀ ਗੱਲ ਤਾਂ ਹੁਣ ਨਛੱਤਰਾ, 7000 ਚ ਕੀ ਬਣੂ? 150 ਰੁਪਏ ਦਿਹਾੜੀ ਬਣਦੀ ਹੈ, 150 ਚ ਕੌਣ?